ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਨਾ ਕਹਿੰਦੇ ਅੱਜ ਮੁੱਦਤਾਂ ਬਾਅਦ ਹੀਰਾ ਲੱਭਿਆ। ਤੇ ਪਹਿਲਾਂ ਤਾਂ ਚਾਰੇ ਪਾਸੇ ਆਪਾਂ ਕੈਮਰਾ ਘੁਮਾ ਦਈਏ, ਤੇ ਘੁਮਾਉਣਾ ਵੀ ਹੌਲੀ ਪਊਗਾ, ਕਿਉਂਕਿ ਜੇ ਤੁਰਾਂਗੇ ਤਾਂ ਧੂੜ ਉੱਡੂ, ਧੂੜ ਉੱਡੂ ਤੇ ਇਹਦੇ ਉੱਤੇ ਪਊ ਤੇ ਦਿਸੂ ਐ ਜਮਾ ਚਮਕਦਾ ਸ਼ੀਸ਼ੇ ਵਾਂਗੂ ਹਨਾ। ਤੇ ਸ਼ੀਸ਼ਾ ਵੀ ਕਹਿੰਦੇ ਇਹਨੂੰ ਦੇਖ ਕੇ ਗਸ਼ ਖਾ ਜੇ ਹਨਾ। ਤਿੰਨ ਖੜੇ ਐ, ਕਿਆ ਬਾਤਾਂ ਨੇ, ਤੇ ਐ ਲੱਗਦਾ ਜਿਵੇਂ ਸ਼ੋਰੂਮ 'ਚ ਹੀ ਖੜੇ ਹੁੰਦੇ ਆ ਨਾ। ਤੇ ਟਰੈਕਟਰ ਕਿਹਦੇ ਐ ਤੁਹਾਨੂੰ ਦਿਖਾ ਦਿੰਦੇ ਆ। ਤੁਹਾਨੂੰ ਪਹਿਲੀ ਗੱਲ ਤਾਂ ਇੱਥੋਂ ਹੀ ਜੱਜ ਕਰ ਲਿਓ ਤੁਸੀਂ ਹਨਾ, ਇੱਥੋਂ ਹੀ ਕਰ ਲਓ ਜੱਜ, ਤੇ ਜੇ ਨਹੀਂ ਹੁੰਦਾ ਤਾਂ ਫਿਰ ਇੱਥੋਂ ਕਰਾ ਦਿੰਦੇ ਆ। ਟਰੈਕਟਰ ਆਪਣੇ ਵੱਡੇ ਭਰਾ ਕਲਵੀਰ ਦੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਹੈ ਬਾਈ?
ਵਧੀਆ ਬਾਈ, ਬਹੁਤ ਵਧੀਆ। ਢਿੱਲੋਂ ਸਾਹਿਬ ਵਧੀਆ ਬਾਈ।
ਠੀਕ ਠਾਕ ਹੋ? ਹੋਰ ਗੜੇ ਗੁੜਿਆਂ ਦਾ ਨੁਕਸਾਨ ਹੈਗਾ ਬਹੁਤ ਥਾਵਾਂ ਤੇ ਹੁਣ
ਹੈਗਾ ਬਾਈ, ਬਹੁਤ ਮੰਦਭਾਗਾ ਹੈ।
ਮੰਦਭਾਗਾ ਹੈ ਹਨਾ
ਕਈ ਪਿੰਡਾਂ ਦੇ ਵਿੱਚ ਤਾਂ ਨਾ ਜਮਾਂ ਛੱਡੀ ਨਹੀਂ ਕਣਕ।
ਵੀ ਹਾਂ, ਵੱਢਣ ਦੀ ਲੋੜ ਹੀ ਨਹੀਂ ਹਨਾ।
ਆਪਣੇ ਗਵਾਂਢ ਆਨੰਦਗੜ੍ਹ, ਬਾਜਕ ਤੇ ਪਰੇ ਚੱਕ ਅਤਰ ਸਿੰਘ ਵਾਲਾ, ਇਹ ਚਾਰ ਪੰਜ ਪਿੰਡਾਂ ਦੇ ਵਿੱਚ ਨਾਲ ਝੁੰਬਾ ਪੈਂਦਾ ਸੀ ਤਾਂ ਸਾਡੇ ਵੀ, ਪਰ ਸਾਡੇ ਘੱਟ ਸੀ।
ਅੱਛਾ, ਹਾਂ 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 ਹਾਂ,
ਇਹਨਾਂ ਪਿੰਡਾਂ ਦੇ ਵਿੱਚ ਤਾਂ ਨਾ ਜਮਾਂ ਪਰਮਾਤਮਾ ਨੇ ਪਤਾ ਨਹੀਂ ਕੀ ਕੁਦਰਤ ਦੀ ਕਰੋਪੀ ਹੈ ਕਿ ਜਮਾਂ ਪੰਜ ਮਣ ਵੀ ਨਹੀਂ ਹੁੰਦੀ ਜਿਹਦੀ, ਇੰਨਾ ਮਾੜਾ ਨੁਕਸਾਨ, ਬੜਾ ਭਾੜਾ।
ਬੜਾ ਮਾੜਾ ਹਾਲ ਹੈ ਹਨਾ। ਦੇਖਣੀ ਆਪਾਂ ਵੀਡੀਓ ਨਾ,
ਤੇ ਬੇਨਤੀ ਕਰਦੇ ਆ ਪਰਮਾਤਮਾ ਮੂਹਰੇ ਵੀ ਅੱਗੇ ਤੋਂ ਵੀ
ਸਹੀ ਗੱਲ ਹੈ ਨਾ, ਪਾਲੀ ਹੁੰਦੀ ਹੈ ਫਸਲ ਪੁੱਤਾਂ ਵਾਂਗੂ ਹਨਾ।
ਤੰਦਰੁਸਤੀ ਰੱਖ। ਜ਼ਿਮੀਂਦਾਰ ਪਹਿਲਾਂ ਹੀ ਮਰਿਆ ਪਿਆ ਗਾ, ਪਹਿਲਾਂ ਹੀ ਮਰਿਆ ਪਿਆ।
ਮਾਰਚ ਚੱਲੀ ਜਾਂਦਾ, ਹਾਂ ਪਹਿਲੇ ਹੀ ਮਾਰਚ ਚੱਲੀ ਜਾਂਦਾ ਹਨਾ।
ਸਰਕਾਰਾਂ ਦਾ ਕਰੋਪ ਹੀ ਕਰੋਪ ਹੈ, ਉਧਰੋਂ ਕੁਦਰਤ ਵੀ ਕਰੋਪ।
ਕੁਦਰਤ, ਜਦੋਂ ਕੁਦਰਤ ਦੇ ਸਰਕਾਰਾਂ ਕਰੋਪ ਹੋਏ ਨਾ, ਉਦੋਂ ਫਿਰ ਬਚਣ ਨੂੰ ਥਾਂ ਕਿੱਥੇ ਰਹਿੰਦੇ ਆ ਹਨਾ।
ਹਾਂ, ਗੱਲ ਇਹ ਹੈ ਵੀ ਚਲੋ ਕੁਦਰਤ ਤੋਂ ਆਪਾਂ ਬਚ ਤਾਂ ਨਹੀਂ ਸਕਦੇ, ਪਰ ਰੱਬ ਮੂਹਰੇ ਬੇਨਤੀ ਕਰ ਸਕਦੇ ਹਾਂ, ਰੱਬਾ ਕਹਿਰ ਨਾ ਕਮਾਏ।
ਕਹਿ ਸਕਦੇ ਆ ਨਾ ਪਰ ਆਪ ਨੂੰ ਹਨਾ।
ਹਾਂ, ਜ਼ੋਰ ਹੁਣ
ਤੇ ਜੇ ਆਪਾਂ ਇਹਦੀ ਗੱਲ ਕਰੀਏ ਤੇ ਇਹਦੇ ਹਾਰ ਹਨਾ, ਹਾਰ ਵਾਲੀ ਹੈ ਹਨਾ।
ਹਾਰ ਵਾਲਾ ਹੀ ਹੈ ਬਾਈ, ਇਹ ਹਾਰ ਵਾਲਾ ਹੀ ਹੈ ਬਾਈ ਇਹ। ਹਾਂ,
21 ਮਾਡਲ ਹੈ ਹਨਾ।
ਇਹ ਬਾਈ ਢਿੱਲੋਂ ਬਸ ਇਹ ਕਹਿ ਸਕਦੇ ਆ ਵੀ ਕੁਛ ਵੀ ਇਕੱਲੀ ਸਰਵਿਸ ਤੋਂ ਬਿਨਾ ਇਹਨੂੰ ਕੁਛ ਨਹੀਂ ਹੋਇਆ।
ਅੱਛਾ, ਕੁਛ ਨਹੀਂ ਹੋਇਆ ਹਨਾ।
ਨਾਲ ਦੇ ਟਾਇਰ ਨੇ, ਨਵਾਂ ਟਰੈਕਟਰ ਹੈ, ਤੁਹਾਡੇ ਸਾਹਮਣੇ ਕੰਡੀਸ਼ਨ ਹੈ, 3 ਸਪੀਡ ਚ ਹੈਗਾ।
ਬਿਲਕੁਲ। ਅੱਛਾ,
ਤੇ ਟਾਇਰ ਟੂਰਾਂ ਦੇ ਵੀ ਦੇਖ ਲੈ ਮਾੜਾ ਜਿਹਾ, ਆ ਹਜੇ ਤੱਕ ਆ ਜਿਹੜਾ ਆ ਵੀ ਆ ਇੱਕ ਚੀਜ਼ ਹੋਰ ਦੇਖ, ਆ ਨਾਲ ਦੀ ਹਜੇ ਉਵੇਂ ਪਈ ਆ।
ਦਿਖਾਣੇ ਨਾਲ ਦੇ ਇੰਨੇ ਪਏ ਆ ਟਾਇਰ। ਅੱਛਾ, ਆਹ ਦੇਖ ਲਓ ਨਾ, ਐਕਸ ਆ ਹਨਾ,
ਹਾਂ, 500 ਤੇ 30 ਘੰਟਿਆਂ ਦੇ ਇਹ।
ਆਵੇ ਲਵੇ ਤਾਂ ਚੱਲਿਆ।
ਹਾਂ,
ਤੇ ਫਿਰ ਇਹਦਾ 530 ਘੰਟਿਆਂ ਦਾ, ਫਿਰ ਇਹਦਾ ਐਡੇ ਐਡੇ ਟਰੈਕਟਰਾਂ ਨੂੰ ਤਾਂ 5-5000 ਘੰਟਿਆਂ ਨਾਲ ਕੁਛ ਨਹੀਂ ਹੁੰਦਾ ਹਨਾ।
ਨਹੀਂ ਬਾਈ ਕੁਛ ਨਹੀਂ ਹੁੰਦਾ, ਬਸ ਉਹੀ ਗੱਲ ਆ, ਪਹਾੜ ਵਾਲੀ ਗੱਲ ਕਹਿੰਦੇ, 2 ਲੱਖ ਰੁਪਇਆ ਸਸਤਾ ਯਾਰ ਨਵੇਂ ਨਾਲੋਂ।
ਨਵਾਂ ਤਾਂ ਮਤਲਬ 10 ਚ ਪੈ ਦਾ ਹੋਊ ਯਾਰ ਹਨਾ, ਲਵੇ ਤਾਂ ਵੀ ਜਾਵੜੇ ਦਾ ਹੋਊਗਾ,
ਬਸ ਇਹ 9.5 ਦੇ ਇਰਦ ਗਿਰਦ ਤਾਂ ਹੋਊਗਾ, ਬਾਕੀ ਆਪਾਂ ਨੂੰ ਪੱਕਾ ਕਨਫਰਮ ਨਹੀਂ, ਆਪਾਂ ਐਵੇਂ ਕਹਿ ਦਈਏ ਕਈ ਬੰਦੇ ਮੁੜ ਕੇ ਕਮੈਂਟ 'ਚ ਕਹਿਣਗੇ ਵੀ ਇੰਨੇ ਦਾ ਸੀਗਾ।
ਕਨਫਰਮ ਨਹੀਂ ਹਨਾ, ਐਵੇਂ ਕਹੀ ਜਾ ਕੇ ਹਾਂ ਹਾਂ ਹਨਾ।
ਠੀਕ ਹੈ, ਪੰਜਾਬ ਨੰਬਰ ਹੈ, ਸਾਰੀਆਂ ਸਹੂਲਤਾਂ ਹੀ ਆ।
ਪੰਜਾਬ ਨੰਬਰ ਹੈ ਨਾ, ਸਾਰੀਆਂ ਫੁੱਲ ਟੌਪ ਆ ਗਿਆ, 3 ਸਪੀਡ ਆ ਗਿਆ, ਕੁਛ ਹੀ ਪਾਈ ਫਿਰਿਓ।
ਬੰਦੇ ਦਾ ਸਿਬਲ ਸਹੀ ਹੋਣਾ ਚਾਹੀਦਾ, 6 ਲੱਖ ਰੁਪਇਆ ਤੇ ਲੋਨ ਵੀ ਹੋ ਜਾਊਗਾ।
6 ਲੱਖ ਰੁਪਿਆ ਲੋਨ ਹੋ ਜੂਗਾ ਇਹਦੇ।
ਹਾਂ ਬਾਈ,
ਅੱਛਾ, ਤੇ ਡਿਮਾਂਡ ਕਿੰਨੀ ਹੈ? 7 ਲੱਖ 65।
7,65,000
ਤੇ ਕਿੱਥੋਂ ਤੱਕ ਹੋ ਜੂਗਾ ਫਿਰ ਇਹ?
ਬਾਈ, ਲੈਣ ਦੇਣ ਵਾਲਾ ਮੁੱਲ ਹੀ ਆਉਂਦਾ ਢਿੱਲੋਂ।
ਅੱਛਾ ਅੱਛਾ,
ਹਾਂ ਬਾਈ, ਤੇ 7.5 ਲੱਖ ਦਾ ਟਰੈਕਟਰ ਆਪਾਂ ਇਹ ਦੇ ਦਿਆਂਗੇ।
7.5 ਲੱਖ ਦਾ।
ਹਾਂ, ਆਪਣਾ ਮੀਟਰ ਤੇ ਵੀ ਕੈਮਰਾ ਮਾਰ ਲਾ,
ਅੱਛਾ, ਲਓ ਵੀ ਦੋਸਤੋ, ਤੁਹਾਨੂੰ ਆਪਾਂ ਦਿਖਾ ਆਨੇ ਆ, ਇਹ ਵੀ ਆਪਾਂ ਤੁਹਾਡਾ ਸ਼ੱਕ ਕੱਢਦੇ ਨੇ।
ਥੋੜਾ ਚੈੱਕ ਕਰਾ ਦੇ ਭਰਾਵਾਂ ਨੂੰ ਮੀਟਰ ਵੀ।
500 ਤੇ 31 ਘੰਟਾ, 500 ਤੇ 31 ਘੰਟਾ ਚੱਲਿਆ।
31 ਘੰਟਾ ਚੱਲੇਗਾ ਮੇਰਾ ਬਸ ਇੱਥੇ। ਹਾਂ ਬਾਈ, ਸਾਰਾ ਆਸੇ ਪਾਸੇ ਤੋਂ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ
ਤੇ ਟਰੈਕਟਰ ਦੇਖ ਲਓ ਉੱਤੇ ਬੈਠ ਕੇ ਨਾ ਯਾਰ, ਕਿਆ ਸਾਰੀ ਦਿਖਾ ਦਿੰਦੇ ਆਪਾਂ ਨਾ। ਜੀ ਲੱਗਦਾ ਟਰੈਕਟਰ ਤੇ ਬੈਠਣ ਨੂੰ, ਜੀ ਤਾਂ ਐਂ ਕਰਦਾ ਵੀ ਇੰਨੇ ਹੁੰਦੇ ਤਾਂ ਐਂ ਕਰਦਾ ਲੈ ਹੀ ਜਾਵਾਂ, ਮੈਂ ਹੀ ਲੈ ਜਾ ਇਹ ਜਿਹਾ, ਹੈਨਾ।
ਬਾਈ। ਨਵਾਂ ਤੂੰ ਲੈ ਜਾ, ਤੈਨੂੰ ਕਿਹੜਾ ਕੋਈ ਜਵਾਬ ਹੈ।
ਕਿਆ ਬਾਤਾਂ ਨੇ ਯਾਰ, ਹਨਾ, ਜਮਾਂ ਨਵੇਂ ਹੀ ਖੜਾ ਹਨਾ।
ਹਾਂ, ਸਾਰਾ ਟਰੈਕਟਰ ਦਿਖਾ। ਹਾਂ,
ਤੇ ਫਸਟ ਨਾ ਆਊਗਾ ਇਹ, ਪਹਿਲੀ ਪਾਰਟੀ ਦਾ ਟਰੈਕਟਰ ਹਨਾ।
ਪਹਿਲੀ ਪਾਰਟੀ ਦਾ ਬਾਈ ਟਰੈਕਟਰ। ਹਾਂ ਬਾਈ, ਮਿੱਤਰ ਪਿਆਰਿਆਂ ਤੋਂ ਹੀ ਲਿਆ ਆਪਾਂ ਵੀ, ਇਹ ਪਹਿਲੇ ਘਰੋਂ ਹੀ ਲਿਆਂਦਾ।
ਕਿਆ ਬਾਤਾਂ ਨੇ ਯਾਰ, ਪਹਿਲੇ ਘਰੋਂ ਲਿਆਂਦਾ ਹਨਾ।
ਹਾਂ ਹਾਂ ਹਾਂ।
ਤੇ ਇਹਦਾ ਫਿਰ ਹੁਣ ਸਾਰੀ ਮੰਡੀ ਦਾ ਸ਼ਿੰਗਾਰ ਹੀ ਹੋ ਗਿਆ।